Ludhiana ਲੋਕ ਸਭਾ ਸੀਟ ਜਿੱਤਣ ਤੋਂ ਬਾਅਦ ਸਾਂਸਦ ਅਮਰਿੰਦਰ ਸਿੰਘ Raja Warring ਸਾਊਥ ਸਿਟੀ ਵਿਖੇ ਲਗਾਤਾਰ ਛੇ ਵਾਰ ਵਿਧਾਇਕ ਰਹਿ ਚੁੱਕੇ Rakesh Pandey ਦੇ ਘਰ ਉਹਨਾਂ ਦਾ ਧੰਨਵਾਦ ਕਰਨ ਲਈ ਪਹੁੰਚੇ। ਮੀਡੀਆ ਨਾਲ ਗੱਲਬਾਤ ਕਰਦਿਆਂ ਸਾਂਸਦ Raja Warring ਨੇ ਕਿਹਾ, ਜੋ ਲੋਕ ਸਭਾ ਚੋਣਾਂ ਦੌਰਾਨ ਸ਼ਹਿਰ ਦੇ ਕੌਂਸਲਰਾਂ, ਸਰਪੰਚ, ਪੰਚ ਅਤੇ ਵਾਰਡ ਪ੍ਰਧਾਨ, ਸਰਕਲ ਪ੍ਰਧਾਨ ਨੇ ਦਿਨ ਰਾਤ ਮਿਹਨਤ ਕਰਕੇ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕੀਤਾ ਹੈ। ਮੈਂ ਉਹਨਾਂ ਸਾਰੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਕੋਲ ਇਹ ਜਿਹੜਾ ਧੰਨਵਾਦੀ ਦੌਰਾ ਸ਼ੁਰੂ ਹੈ, ਅਸੀਂ ਜਿਹੜੇ ਮੇਨ ਮੇਨ ਵਰਕਰਸ ਨੇ ਸਾਰੇ ਹੀ ਹਲਕਿਆਂ ਦੇ, ਉਹਨਾਂ ਨੂੰ ਅਸੀਂ ਜਾ ਕੇ ਉਹਨਾਂ ਦਾ ਸ਼ੁਕਰਾਨਾ ਔਰ ਧੰਨਵਾਦ ਕਰ ਰਹੇ ਹਾਂ। ਅੱਜ ਪਾਂਡੇ ਸਾਹਿਬ ਦੇ ਗ੍ਰਹਿ ਵਿਖੇ ਅਸੀਂ ਧੰਨਵਾਦ ਕਰਨ ਵਾਸਤੇ ਆਏ ਹਾਂ ਮੇਨ ਵਰਕਰਸ ਦਾ। ਆਉਣ ਵਾਲੇ ਸਮੇਂ 'ਚ ਅਸੀਂ ਵਾਰਡ ਵਾਈਜ਼ ਜਾਵਾਂਗੇ, ਹਰ ਵਾਰਡ ਦੇ ਵਿੱਚ ਜਾ ਕੇ ਜਿਨ੍ਹਾਂ ਲੋਕਾਂ ਨੇ ਸਾਡੀ ਮਦਦ ਕੀਤੀ ਹੈ, ਪਚਾਨਵੇਂ ਦੇ ਪਚਾਨਵੇਂ ਜਿਹੜੇ ਵਾਰਡਸ ਹੈਗੇ ਨੇ, ਉਹਨਾਂ 'ਚ ਜਾ ਕੇ ਅਸੀਂ ਲੋਕਾਂ ਨੂੰ ਮਿਲਾਂਗੇ। ਮੇਰਾ ਖਿਆਲ ਅਗਲੇ ਮਹੀਨੇ ਅਸੀਂ ਉਹ ਕੰਪਲੀਟ ਕਰ ਲਾਂਗੇ ਦੌਰਾ।
ਮੇਰਾ ਨਾਮ ਅਮਰਜੀਤ ਜੀਤਾ ਹੈ ਜੀ। ਵਾਰਡ ਨੰਬਰ ਇੱਕ ਤੋਂ ਸਮੁੱਚੀ ਸਾਡੀ ਕਾਂਗਰਸ ਟੀਮ ਸਾਰੀ ਅੱਜ ਆਈ ਸੀ। ਰਾਜਾ ਜੀ ਅੱਜ ਹਲਕਾ ਨਾਰਥ ਤੋਂ ਛੇ ਵਾਰੀ ਜਿੱਤੇ ਹੋਏ ਐਮਐਲਏ ਸਾਡੇ ਬਹੁਤ ਹੀ ਹਰਮਨ ਪਿਆਰੇ Rakesh Pandey ਜੀ, ਉਹਨਾਂ ਦੇ ਘਰ ਆਏ ਸੀਗੇ ਸਪੈਸ਼ਲ thanks ਕਰਨ ਉਹਨਾਂ ਦਾ ਔਰ ਨਾਰਥ ਦੀ ਸਾਰੀ ਟੀਮ ਦਾ। ਔਰ ਬਹੁਤ ਵਧੀਆ ਤੁਹਾਡੇ ਚੈਨਲ ਦੇ ਮੱਧਮ ਰਾਹੀਂ ਤੁਸੀਂ ਵੀ ਉਹਨਾਂ ਦਾ ਰਿਕਾਰਡਿੰਗ ਕੀਤੀ ਆ, ਬਹੁਤ ਵਧੀਆ ਸੰਦੇਸ਼ ਦੇ ਕੇ ਗਏ ਆ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਵਾਰਡ ਵਾਈਜ਼ ਕਿਹਾ ਵੀ ਮੈਂ ਮੀਟਿੰਗਾਂ ਰੱਖੂੰਗਾ, ਜਿਹੜੇ ਵਰਕਰਾਂ ਨੇ ਬਹੁਤ ਵਧੀਆ ਕੰਮ ਕੀਤਾ ਉਹਨਾਂ ਨੂੰ ਸ਼ਾਬਾਸ਼ ਦੇਵਾਂਗੇ ਔਰ ਜਿਹੜੇ ਕੋਈ ਢਿੱਲੇ ਸੀ ਉਹਨਾਂ ਨੂੰ ਤੇਜ਼ ਕਰਾਂਗੇ ਵੀ ਭਾਈ ਤੁਸੀਂ ਵੀ ਹੋਰ ਜਰਾ ਤੇਜ਼ ਹੋ ਜਾਓ।
ਤੇ ਆਉਣ ਵਾਲੇ ਨਗਰ ਨਿਗਮ ਇਲੈਕਸ਼ਨਾਂ ਦੇ ਵਿੱਚ ਕਿਸ ਤਰ੍ਹਾਂ ਜਿਹੜੀ ਕਾਂਗਰਸ ਪਾਰਟੀ ਦੀ ਜਿਹੜੀ ਰਣਨੀਤੀ ਰਹੂਗੀ?
ਦੇਖੋ ਜੀ, ਉਹ ਹਾਈ ਕਮਾਂਡ ਦਾ ਕੰਮ ਹੈ, ਅਸੀਂ ਤਾਂ ਇੱਕ ਵਾਰਡ ਦੇ ਨੁਮਾਇੰਦੇ ਹੈਗੇ ਆ। ਉਹ ਜੋ ਵੀ ਹਾਈ ਕਮਾਂਡ ਸਾਨੂੰ ਹੁਕਮ ਲਾਏਗੀ, ਜਿੱਦਾਂ ਵੀ ਲਾਏਗੀ, ਜਿਹਨੂੰ ਵੀ ਟਿਕਟ ਮਿਲੇਗੀ, ਅਸੀਂ ਉਹਦਾ ਪੂਰਾ ਦਿਲੋਂ ਮਨੋਂ ਧਨੋਂ ਸਾਥ ਦੇਵਾਂਗੇ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।